ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ bina aata gunne ਬਿਨਾ ਵੇਲੇ ਆਪਾਂ ਰੋਟੀ ਬਣਾਵਾਂਗੇ। ਬਹੁਤ ਵਧੀਆ ਰੋਟੀ ਬਣਾਵਾਂਗੇ, ਬਹੁਤ ਵਧੀਆ ਰੋਟੀ ਬਣੂਗੀ। ਤੇ ਹੁਣ ਆਪਾਂ ਆਟੇ 'ਚ ਪਾਣੀ ਪਾਵਾਂਗੇ, ਥੋੜਾ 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 ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਟੇ ਨੂੰ। ਜਿਹੜੀ ਕੋਈ ਗੰਢ ਹੋਈ ਆਪਾਂ ਸਾਰੀਆਂ ਮਾਰ ਦਿਆਂਗੇ ਗੰਢਾਂ ਗੁੰਢਾਂ ਜਿਹੀਆਂ। ਵੇਖ ਵੇਖ ਕੇ ਪਾਣੀ ਪਾਵਾਂਗੇ ਥੋੜਾ ਥੋੜਾ, ਜਿੰਨਾ ਜਿੰਨਾ ਪਊਗਾ। ਪਾਣੀ ਆਪਾਂ ਨਾਲ ਦੀ ਨਾਲ ਪਾਈ ਜਾਵਾਂਗੇ ਥੋੜਾ ਥੋੜਾ। ਹੁਣ ਆਪਾਂ ਥੋੜਾ ਥੋੜਾ ਲੂਣ ਮਿਰਚ ਪਾਵਾਂਗੇ। ਕੋਈ ਬਿਨਾਂ ਲੂਣ ਮਿਰਚ ਤੋਂ ਵੀ ਖਾ ਸਕਦਾ ਹੈ, ਕੋਈ ਜੇ ਕਿਸੇ ਨੇ ਬਿਨਾਂ ਲੂਣ ਮਿਰਚ ਵਾਲੀ ਖਾਣੀ ਹੈ ਲੂਣ ਮਿਰਚ ਵੀ ਪਾ ਸਕਦਾ ਹੈ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਲੂਣ ਮਿਰਚ ਵੀ। ਥੋੜਾ ਜਿਹਾ ਪਾਣੀ ਹੋਰ ਪਾਵਾਂਗੇ।
ਇਹਨੂੰ ਹੁਣ ਆਪਾਂ ਢੱਕ ਕੇ ਰੱਖ ਦਿਆਂਗੇ। ਚੰਗੀ ਤਰ੍ਹਾਂ ਮਿਕਸ ਕਰ ਲਿਆ ਸਾਰਾ ਤੇ ਆਪਾਂ ਫਿਰ ਹੁਣ ਅੱਗ ਬਾਲਾਂਗੇ। ਲਓ, ਆਪਾਂ ਅੱਗ ਬਾਲ ਲਈ ਤੇ ਆਪਾਂ ਥੋੜਾ ਜਿਹਾ ਵਿੱਚ ਰਿਫਾਈਂਡ ਪਾਵਾਂਗੇ ਚਮਚਾ ਕੁ। ਇਹਦੇ ਨਾਲ ਰੋਟੀ ਪੋਲੀ ਪੋਲੀ ਹੋ ਜਾਊਗੀ, ਬਹੁਤ ਵਧੀਆ। ਹੁਣ ਆਪਾਂ ਤਵਾ ਰੱਖਾਂਗੇ। ਅੱਗ ਵੀ ਆਪਾਂ ਘੱਟ ਕਰੀਏ, ਜ਼ਿਆਦਾ ਮੱਚ ਪਈ ਸੀ ਅੱਗ। ਥੋੜਾ ਜਿਹਾ ਆਪਾਂ ਉੱਤੇ ਰਿਫਾਈਂਡ ਲਾਵਾਂਗੇ। ਲਓ, ਆਪਣਾ ਤਵਾ ਗਰਮ ਹੋ ਗਿਆ ਤੇ ਆਪਾਂ ਹੁਣ ਇੱਕ ਇੱਕ ਕੜਛੀ ਕਰਕੇ ਪਾਵਾਂਗੇ। ਥੋੜਾ ਥੋੜਾ ਰਿਫਾਈਂਡ ਲਾਵਾਂਗੇ ਪਾਸੇ ਪਾਸੇ ਆਪਾਂ।
ਸੇਕ ਆਪਾਂ ਥੋੜਾ ਜਿਹਾ ਹੋਰ ਕਰਾਂਗੇ, ਬਹੁਤ ਘੱਟ ਹੋ ਗਿਆ ਸੇਕ। ਲਓ, ਰੋਟੀ ਆਪਣੀ ਰੜ ਗਈ ਤੇ ਇਹਨੂੰ ਆਪਾਂ ਲਾਹ ਲਾਂਗੇ ਤੇ ਐਵੇਂ ਕਰਕੇ ਸਾਰੀਆਂ ਬਣਾ ਲਾਂਗੇ। ਰੋਟੀਆਂ ਆਪਣੀਆਂ ਸਾਰੀਆਂ ਬਣ ਗਈਆਂ ਤੇ ਆਹ ਰੋਟੀ ਰਿੰਪੀ ਨੇ ਬਣਾਈ ਸੀ, ਮੈਂ ਰਾੜੀ ਹੈਗੀ, ਇਹ ਥੋੜੀ ਜਿਹੀ ਤਾਂ ਵਿੰਗੀ ਹੋਈ ਏ। ਦੇਖੋ ਕਿੱਡੀਆਂ ਵਧੀਆ ਬਣੀਆਂ ਰੋਟੀਆਂ ਆਪਣੀਆਂ, bina aata gunne ਤੋਂ, ਬਿਨਾਂ ਵੇਲੇ ਤੋਂ ਬਹੁਤ ਵਧੀਆ ਬਣੀਆਂ। ਦੇਖੋ ਕਿੱਡੀਆਂ ਵਧੀਆ ਬਣੀਆਂ, ਪੋਲੀਆਂ ਪੋਲੀਆਂ, ਬਹੁਤ ਵਧੀਆ ਬਣੀਆਂ। ਦੇਖੋ ਪੋਲੀਆਂ ਕਿੱਡੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।